ਪ੍ਰਭਜੋਤ ਕੌਰ ਸਾਡੀ ਭਤੀਜੀ, ਭਾਜੀ ਦੀ ਬੇਟੀ, ਉਹਨੂੰ ਜਨਮ ਦਿਨ ਦੀ ਵਧਾਈ ਹੈ। ਪਰਮਾਤਮਾ ਅੱਗੇ ਉਹਦੀ ਜਿਹੜੀ ਸਿਹਤ, ਸਿਹਤਮੰਦ ਜ਼ਿੰਦਗੀ ਤੇ ਲੰਬੀ ਉਮਰ ਦੀ ਕਾਮਨਾ ਕਰਦੇ ਆ। ਬਹੁਤ ਵਧੀਆ ਉਪਰਾਲਾ ਹੈ, ਕਿਸੇ ਨੂੰ ਰੋਜ਼ਗਾਰ ਦੇਣਾ ਬਹੁਤ ਵਧੀਆ ਗੱਲ ਹੈ। ਮੈਂ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਭਾਜੀ ਨੂੰ ਇੰਨਾ ਕੁ ਦਵੇ ਕਿ ਅਗਲੀ ਵਾਰੀ ਵਾਰਡ ਦੀ ਜਗ੍ਹਾ ਪੂਰੇ ਸ਼ਹਿਰ 'ਚ ਮਸ਼ੀਨਾਂ ਵੰਡਣ। ਦੇਖੋ, ਅੱਜ ਡੇਢ ਸੌ ਵੰਡੀ ਹੈ, ਆਪਾਂ ਸੌ ਪਰਸੈਂਟ ਨਹੀਂ ਕਿਸੇ ਨੂੰ ਸੈਟੀਸਫਾਈ ਕਰ ਸਕਦੇ, ਅਗਲੀ ਵਾਰੀ ਤਿੰਨ ਸੌ ਵੰਡਣ। ਇਹਨਾਂ ਨੂੰ ਪਰਮਾਤਮਾ ਸਮਰੱਥਾ ਦੇ, ਮੈਂ ਬਸ ਇਹੀ ਅਰਦਾਸ ਕਰਦਾ ਜੀ।
ਖੁਸ਼ੀ ਹੋਈ ਹੈ ਅੱਜ। ਮੈਂ ਤੇ ਆਪਣੀ ਪੋਤਰੀ ਕਹਾਂਗਾ, ਮੇਰੀ ਪੋਤਰੀ ਦਾ ਜਨਮ ਦਿਨ ਮਨਾਇਆ ਗਿਆ ਔਰ ਆਪਣੇ ਭਰਾ ਨੂੰ, ਵੀਰ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਮੈਂ ਕਿ ਇਹ ਦਿਨ ਰੋਜ਼ ਆਉਣ ਤੇ ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ ਤੇ ਸਰ- ਸਰਬੱਤ ਦਾ ਭਲਾ ਹੋਏਗਾ ਤੇ ਤੁਸੀਂ ਚੜ੍ਹਦੀ ਕਲਾ 'ਚ ਰਹੋਗੇ।
ਅੱਜ ਮੈਂ ਸਤਿੰਦਰ ਸਿੰਘ, ਕੌਂਸਲਰ ਵਾਰਡ ਨੰਬਰ ਗਿਆਰਾਂ। ਅੱਜ ਮੈਂ ਬੇਟੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਹੀ ਗੱਲ ਕਰਨੀ ਹੈ। ਮੈਂ ਕੋਈ ਰਾਜਨੀਤਿਕ ਸਤਰ ਦੇ ਉੱਤੇ ਨਹੀਂ ਬੋਲਣਾ। ਅੱਜ ਮੇਰੀ ਬੇਟੀ ਦਾ ਜਨਮ ਦਿਨ ਹੈ ਔਰ ਉਹਨੇ ਮੈਨੂੰ ਇੱਕ ਫੋਨ ਕਰਕੇ ਇੱਕੋ ਗੱਲ ਕਹੀ ਸੀ, "ਪਾ- ਪਾਪਾ ਪਿਛਲੀ ਵਾਰੀ ਤੁਸੀਂ ਰਕਸ਼ੇ ਦਿੱਤੇ, ਇੱਕ ਦੋ ਈ ਰਿਕਸ਼ੇ ਵੀ ਵੰਡੇ ਸੀਗੇ ਔਰ ਐਤਕੀ ਜਿਹੜਾ ਜਿਹੜੀਆਂ ਕੁੜੀਆਂ ਮੇਰੀਆਂ ਛੋਟੀਆਂ ਭੈਣਾਂ, ਵੱਡੀਆਂ ਭੈਣਾਂ, ਮੇਰੀਆਂ ਭਰ- ਭਰਜਾਈਆਂ ਘਰਾਂ ਦੇ ਵਿੱਚ ਸਿਲਾਈ ਸਿੱਖੀ ਹੋਈ ਹੈ, ਉਹ ਸਿਲਾਈ ਦਾ ਕੰਮ ਕਰਦੀਆਂ ਨੇ, ਪਰ ਉਹਨਾਂ ਕੋਲ ਮਸ਼ੀਨਾਂ ਦੀ ਕਮੀ ਹੋਣ ਕਰਕੇ ਉਹ ਘਰਾਂ 'ਚ ਬੈਠੀਆਂ ਨੇ, ਬਾਹਰ ਪਬਲਿਕ 'ਚ ਜਾ ਕੇ ਆਪਣਾ ਕੰਮ ਨਹੀਂ ਦੇ ਸਕਦੀਆਂ। ਉਸ ਮੇਰੀ ਬੇਟੀ ਦਾ ਔਰ ਮੇਰੇ ਲਾਗੇ ਸੁਰਿੰਦਰ ਸ਼ਰਮਾ ਜੀ, ਚੇਅਰਮੈਨ ਵੇਰਕਾ ਮਿਲਕ ਪਲਾਂਟ ਤੋਂ ਨੇ, ਇਹਨਾਂ ਦੇ ਪ੍ਰੇਰਨਾ ਸਦਕਾ ਅਸੀਂ ਇਹ ਤਿੰਨ ਮਹੀਨੇ ਦਾ ਪ੍ਰੋਸੈਸ ਬਣਾ ਕੇ ਮੇਰੀ ਮਹਿਲਾਵਾਂ ਦੀ ਟੀਮ ਨੇ ਔਰ ਇਹ ਸਾਰੀ ਵਾਰਡ, ਸਿਰਫ ਵਾਰਡ ਨੰਬਰ ਗਿਆਰਾਂ, ਬਾਹਰ ਹੋਰ ਕਿਸੇ ਵਾਰਡ ਦੇ ਨਹੀਂ, ਡੇਢ ਸੌ ਦੇ ਕਰੀਬ ਕਰੀਬ ਆਪਾਂ ਮਸ਼ੀਨ ਜਿਹੜੀ ਹੈ ਉਹ ਲਿਆ ਕੇ ਦਿੱਤੀ ਹੈ। ਇਹਦੇ ਵਿੱਚ ਕੋਈ ਸਰਕਾਰ ਦਾ ਸਹਿਯੋਗ ਨਹੀਂ, ਕੋਈ ਸਰਕਾਰੀ ਮਸ਼ੀਨ ਨਹੀਂ, ਸਿਰਫ ਸਿਰਫ ਮੈਂ ਇਹਨਾਂ ਦੇ ਔਰ ਆਪਣੀ ਬੇਟੀ ਦੇ ਪ੍ਰੇਰਨਾ ਤੋਂ ਬਾਅਦ। ਖਾ ਪੀ ਕੇ ਤੇ ਸਾਰੇ ਤਾੜੀ ਮਾਰ ਕੇ ਚੱਲ ਜਾਂਦੇ ਨੇ, ਪਰ ਜਿਹਨੂੰ ਰੁਜ਼ਗਾਰ ਮਿਲਣਾ ਹੈ, ਉਹਨੇ ਮੈਨੂੰ ਸਾਰੀ ਉਮਰ ਸੀਸ ਹੀ ਦੇਣੀ ਹੈ, ਮੇਰੀ ਬੇਟੀ ਨੂੰ ਸੀਸਾਂ ਹੀ ਦੇਣੀਆਂ।